ਡਰਦਾ ਡਰਦਾ ਕਿ ਕਿਵੇਂ ਹੈ ਇਹ? ਹੈਂ?
ਨਹੀਂ, ਡਰਦਾ ਨਹੀਂ, ਇਹ ਭੇਡ ਮਗਰ ਨਾ ਅੱਜ।
ਅੱਛਾ ਅੱਛਾ। ਲਿਆ ਪਾਣੀ ਪੀ ਲੈਣ ਦੇ ਮੈਨੂੰ ਕਰ ਉਹਨਾਂ ਨੂੰ ਯਾਰ। ਹੋਰ ਉਹ ਪਰਾਂ ਗਈਆਂ ਤੇਰੀਆਂ ਸਾਰੀਆਂ। ਆਪਾਂ ਦੋਸਤੋ ਬੱਕਰੀਆਂ ਚਾਰਨ ਵਾਲਾ ਕੰਮ ਫੜ ਲਿਆ, ਹੁਣ ਬੱਕਰੀਆਂ ਚਾਰਿਆ ਕਰਾਂਗੇ। ਤੇ ਆਪਾਂ ਬੱਕਰੀਆਂ ਇੱਧਰ ਦਿਖਾਈਆਂ ਪਰਾਂ, ਮੈਂ ਕਿੰਨੀਆਂ ਭੇਡਾਂ ਤੇ ਬੱਕਰੀਆਂ ਮੈਂ ਲੈ ਲਈਆਂ ਸਾਰੀਆਂ। ਇੱਧਰ ਨੂੰ ਦਿਖਾ ਦੇ ਜੇ ਐ ਪਾਸੇ ਆ। ਲਿਆ ਵੀ ਉਹ ਮੁੰਡਾ ਰੱਖਿਆ ਇੱਕ ਨਾਲ, ਮੈਂ ਤਨਖਾਹ ਤੇ ਰੱਖਿਆ ਆ। ਉਹ ਬੱਕਰੀਆਂ ਆਪਾਂ ਮੋੜ ਕੇ ਲਿਆਂਦਾ ਤੇ ਪਾਣੀ ਧਾਣੀ ਦੀ ਤਾਂ ਦੇਖ ਰੇਖ ਉਹੀ ਕਰਦਾ ਸਾਰੇ ਦੀ। ਹਾਂ, ਤੇ ਆ ਪਾਣੀ ਪੀਣ ਵਾਸਤੇ ਮੋਟਰ ਚੱਲੀ ਜਾਂਦੀ ਇੱਧਰ। ਆ ਮੋਟਰ ਦਿਖਾਈ ਇੱਧਰ, ਆ ਮੋਟਰ ਚੱਲੀ ਜਾਂਦੀ, ਬੱਕਰੀਆਂ ਤੇ ਪਾਣੀ ਪੀ ਜਾਂਦੀਆਂ ਇੱਧਰਲੇ ਪਾਸੇ। ਤੇ ਉਹ ਮੋਟਰ ਚੱਲਦੀ ਦੇਖਦੀ ਵਿੱਚ ਨਾ। ਹਾਂ, ਉਹ ਉਧਰ ਲਿਆ, ਹੋਰ ਦੂਜਾ ਮਾਲ ਵੀ ਵਿਖਾਈ ਆਪਾਂ ਇਹਨਾਂ ਨੂੰ।
ਮਾਲ ਕਿੰਨੇ ਦਾ ਲਿਆਇਆ?
ਮਾਲ ਭਾਊ ਆਪਾਂ ਨੂੰ ਬਣ ਗਿਆ ਇਹ 1.5 ਲੱਖ ਰੁਪਏ ਦਾ ਬਣਿਆ ਸਾਰਾ ਇਹ।
ਅੱਛਾ ਜੀ।
ਇਹ ਬੰਦਾ ਨਾ ਕੋਈ ਕੰਮ ਛੱਡਦਾ ਪਿਆ ਸੀਗਾ, ਕਹਿੰਦਾ ਯਾਰ ਮੈਂ ਨਹੀਂ ਇਹ ਕੰਮ ਕਰਨਾ ਹੁਣ।
ਠੀਕ ਹੈ।
ਤੇ ਮੁੱਕਾ ਮੁੱਕਾ ਮਕਾਤਾ ਹੀ ਮਾਰ ਲਿਆ ਫਿਰ ਮੈਂ।
ਚਲੋ ਠੀਕ ਹੈ।
ਤੇ 1.5 ਲੱਖ ਕਹਿੰਦਾ ਦੇ ਦੇ, ਮੈਂ ਚੱਕ ਚੱਕ ਗਿਣਾ ਕੇ ਪੈਸੇ ਉਹਨੂੰ ਪਰੇ ਕੰਮ ਨਿਬੇੜਿਆ।
ਬਹੁਤ ਸਸਤਾ ਬਣ ਗਿਆ।
ਹੈਂ, ਸਸਤਾ ਬਣ ਗਿਆ ਨਾ।
ਹਾਂ।
ਆ ਮੈਨੂੰ ਬੜੇ ਬੰਦੇ ਨੇ ਕਿਹਾ ਯਾਰ ਵਧੀਆ ਰਹੇਗਾ, ਤੂੰ ਤਾਂ ਸਸਤਾ ਮਾਲ ਲੈ ਲਿਆ।
ਠੀਕ ਹੈ।
ਤੇ ਮੈਂ ਕਿਹਾ ਚੱਲ ਹੁਣ ਆਪਾਂ ਆਪਦਾ ਨੂੰ ਕਰਦੇ ਹਾਂ ਰੋਜੀ ਰੋਟੀ ਤਿਆਰ ਕਿ ਨਹੀਂ।
ਹਾਂ ਹਾਂ, ਠੀਕ।
ਹੋਰ ਆਪਣਾ ਤਾਂ ਗਰੀਬਾਂ ਦਾ ਹੀ ਸਹਾਰਾ।
ਹਾਂ, ਇਹੀ ਹੈ।
ਹਾਂ, ਉਹ ਮਾੜਾ ਮਾਰ ਕੇ ਗੇੜਾ ਯਾਰ, ਉਹ ਪਰਾਂ ਵੜ ਨਾ ਜਾਣ ਕਣਕ ਦੇ ਵਿੱਚ।
ਨਹੀਂ, ਉਧਰੋਂ ਮਾਰ ਕੇ ਆਏ।
ਜਾ ਭੱਜ ਕੇ ਜਾ।
ਠੀਕ ਹੈ।
ਇੱਕ ਬਈ ਆਪਾਂ ਮਾਲ ਦੇ ਨਾਲ ਆਪਾਂ ਨੂੰ ਮਿਲਿਆ ਛਤਰਾ ਗਿਫਟ, ਠੀਕ ਆ। ਆ ਛਤਰਾ ਵੇਖੋ, ਬਹੁਤ ਲੜਾਈਆਂ ਵਾਲਾ ਛਤਰਾ, ਜਿਹੜੇ ਭੇੜ ਨਹੀਂ ਕਰਦੇਗੇ ਉਹ ਛਤਰਾ ਆਪਣੇ ਕੋਲੇ। ਆਹ ਦੇਖੋ ਤੁਸੀਂ, ਠੀਕ ਆ। ਨਾਲ ਆਪਾਂ ਨੂੰ ਵਿੱਚ ਹੀ ਆਹ ਦਿੱਤਾ ਬਾਈ ਨੇ। ਥੋੜਾ ਜਿਹਾ ਬਾਹਲਾ ਮੈਂ ਨਾ ਡਰਦਾ ਡਰਦਾ ਕਿ ਕਿਵੇਂ ਹੈ ਇਹ? ਹੈਂ?
ਨਹੀਂ, ਡਰਦਾ ਨਹੀਂ, ਇਹ ਭੇਡ ਮਗਰ ਨਾ ਅੱਜ।
ਅੱਛਾ ਅੱਛਾ।